ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸਿੱਖ ਸੰਗਤਾਂ ਨੇ ਕਿਵੇਂ ਆਉਣਾ ਹੈ, ਕਿਵੇਂ ਅਰਜ਼ ਕਰਨੀ ਹੈ, ਬੇਨਤੀ ਕਰਨੀ ਹੈ, ਤਰਲਾ ਪਾਉਣਾ ਹੈ। ਆਉਣ ਦੀ ਵਿਧੀ ਗੁਰੂ ਸਾਹਿਬ ਜੀ ਸਮਝਾਉਂਦੇ ਹੈ। ਗੁਰੂ ਚਰਨਾਂ ਵਿੱਚ ਸਾਡੇ ਆਉਣ ਦਾ ਨਜ਼ਰੀਆ, ਸਾਡਾ ਆਉਣਾ ਕਿਵੇਂ ਦਾ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਆ ਕੇ ਤਰਲਾ ਪਾਈਏ, ਮਹਾਰਾਜ ਮੈਂ ਸਾਰੇ ਦੁਆਰੇ ਛੱਡ ਕੇ ਤੇਰੇ ਦਰ ਤੇ ਆ ਗਿਆ। ਸਗਲ ਦੁਆਰ ਕੋ ਛਾਡ ਕੇ, ਸਾਰੇ ਆਸਰੇ, ਸਾਰੇ ਦੁਆਰੇ ਛੱਡ ਕੇ ਮੈਂ ਤੇਰੇ ਦਰ ਤੇ ਆ ਗਿਆ। ਹੁਣ ਮੈਨੂੰ ਇਹ ਆਸ ਹੈ ਤੇ ਮੇਰੀ ਆਸ ਤੁਸੀਂ ਪੂਰਨ ਕਰਨੀ ਹੈ। ਮੈਨੂੰ ਆਪਣੇ ਚਰਨਾਂ ਨਾਲ ਜੋੜ ਲਓ ਜੀ, ਇਹ ਮੇਰੀ ਆਕਾਂਕਸ਼ਾ ਹੈ, ਇਹ ਮੇਰੀ ਮੰਗ ਹੈ ਜੀ, ਇਹੀ ਮੇਰੀ ਅਰਦਾਸ ਤੇ ਇਹੀ ਮੇਰਾ ਤਰਲਾ ਹੈ। ਸਿੱਖ ਜਦੋਂ ਗੁਰੂ ਚਰਨਾਂ 'ਚ ਤਰਲਾ ਪਾਉਂਦਾ ਨਾ, ਬੇਨਤੀ ਕਰਦਾ ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ, ਤਾਂ ਮਹਾਰਾਜ ਜੀ ਕਹਿੰਦੇ ਨੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਦਾਸ। ਉਹ ਸਿੱਖ ਦੀ ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ, ਜੇ ਭਰੋਸੇ ਨਾਲ ਕਰੇ, ਵਿਸ਼ਵਾਸ ਨਾਲ ਕਰੇ। ਅਰਦਾਸ ਕਰਨ ਲੱਗਿਆ ਮੰਗਣੀ ਗੁਰੂ ਤੋਂ ਗੁਰੂ ਚਰਨਾਂ ਦੀ ਪ੍ਰੀਤੀ ਹੈ, ਗੁਰੂ ਚਰਨਾਂ ਦਾ ਪ੍ਰੇਮ ਮੰਗਣਾ ਗੁਰਸਿੱਖ ਨੇ। ਮੋ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਤੁੱਟੈ ਛੋਰੀ ਨਾ ਛੁੱਟੈ, ਐਸੀ ਮਾਧੋ ਖਿੰਚ ਤਨੀ। ਜਿਹੜੀ ਤੋੜਿਆਂ ਟੁੱਟਦੀ ਨਹੀਂ, ਉਹ ਇਹੋ ਜਿਹੀ ਪ੍ਰੀਤ ਹੈ। ਕੱਲ੍ਹ ਬੇਨਤੀ ਕਰੀ ਸੀ, ਮੱਛੀ ਪਾਣੀ ਨਾਲ ਪ੍ਰੇਮ ਪਾਉਂਦੀ ਹੈ, ਮੱਛੀ ਦਾ ਪਾਣੀ ਨਾਲ ਪ੍ਰੇਮ ਹੈ, ਪ੍ਰੀਤ ਹੈ। ਮੱਛੀ ਮਰਨ ਤੋਂ ਬਾਅਦ ਵੀ ਬੰਦੇ ਦੇ ਪੇਟ ਵਿੱਚ ਜਾ ਕੇ ਵੀ ਪਾਣੀ ਦੀ ਮੰਗ ਕਰਦੀ ਪਈ ਹੈ, ਉਹ ਪ੍ਰੀਤ ਪੱਕੀ ਹੈ, ਉਹ ਪ੍ਰੇਮ ਪੱਕਾ ਹੈ। ਮੱਛੀ ਦਾ ਪਾਣੀ ਨਾਲ ਪ੍ਰੇਮ ਹੈ, ਸਿੱਖ ਦਾ ਬਾਣੀ ਨਾਲ ਪ੍ਰੇਮ ਹੈ। ਜਿਨ੍ਹਾਂ ਦਾ ਮਨ ਕਰਕੇ ਪ੍ਰੇਮ ਹੈ, ਉਹ ਤੇ ਕਹਿੰਦੇ ਨੇ ਆਖਾਂ ਜੀਵਾਂ ਵਿਸਰੈ ਮਰ ਜਾਉ। ਉਹ ਬਾਣੀ ਪੜ੍ਹ ਪੜ੍ਹ ਕੇ ਜਿਉਂਦੇ ਨੇ, ਨਾਮ ਜਪ ਜਪ ਕੇ ਜਿਉਂਦੇ ਹੈ। ਸੁਖਮਨੀ ਸਾਹਿਬ ਜੀ ਦੀ ਤਿੰਨ ਅਸ਼ਟਪਦੀ, ਤੀਸਰੀ ਅਸ਼ਟਪਦੀ ਸ਼ੁਰੂ ਹੋ ਚੁੱਕੀ ਹੈ। ਕੱਲ੍ਹ ਆਪਾਂ ਤੀਸਰੇ ਸ਼ਲੋਕ ਦੀ ਵਿਚਾਰ ਸਰਵਣ ਕੀਤੀ ਸੀ। ਤਾਂ ਗੁਰੂ ਸਾਹਿਬ ਜੀ ਕਥਨ ਕਰਦੇ ਨੇ, ਨਹੀਂ ਤੁਲ RAM ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਬਾਰ। ਨਾਮ ਦੇ ਤੁਲ, ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਦੁਨੀਆ ਦੀ ਹੈ।
ਤਾਂ ਕਰਕੇ ਵਾਰ-ਵਾਰ ਮਹਾਰਾਜ ਨੇ ਕਿਹਾ ਨਾ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਅਰਾਧਨਾ ਕਾਰਜ ਆਵੈ ਰਾਸ। ਸਤਿਗੁਰ ਪੂਰਾ ਸੇਵੀਐ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧਿਐ ਕਾਰਜ ਆਵੈ ਰਾਸ। ਕਾਰਜਾਂ ਦੀ ਸਫਲਤਾ ਨਾਮ ਦੇ ਵਿੱਚੋਂ ਹੈ। ਜੇ ਕੋਈ ਮਾਈ ਭਾਈ ਗੁਰਸਿੱਖ ਨਾਮ ਨਾਲ ਜੁੜਿਆ ਰਵੇ, ਉਹਦੀ ਜ਼ਿੰਦਗੀ ਦਾ ਕਾਰਜ ਜਿਹੜਾ ਸਭ ਤੋਂ ਵੱਡਾ ਹੈ, ਇਹ ਪੂਰਾ ਹੁੰਦਾ ਭਾਈ। ਜਿਸ ਕਾਰਜ ਦੀ ਸਫਲਤਾ ਵਾਸਤੇ ਆਪਾਂ ਸਾਰੇ ਸੰਸਾਰ ਵਿੱਚ ਆਏ ਆ, ਉਹ ਪੂਰਾ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਨੇ, ਨਾਮ ਦੇ ਤੁਲ ਕੁਛ ਵੀ ਨਹੀਂ, ਨਾਮ ਦੇ ਬਰਾਬਰ ਤਾਂ ਕੁਛ ਵੀ ਨਹੀਂ। ਇਸ ਕਰਕੇ ਨਾਮ ਨਾਲ ਪ੍ਰੀਤੀ ਪਾਉਣੀ ਹੈ, ਨਾਮ ਜਪਣਾ ਹੈ, ਨਾਮ ਧਿਆਉਣਾ ਹੈ। ਫਿਰ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦਾ ਪਾਵਨ ਸ਼ਬਦ ਰਾਗ ਭੈਰੋ ਵਿੱਚ ਆਪਾਂ ਪੜ੍ਹਦੇ ਹਾਂ, ਤਾਂ ਗੁਰੂ ਸਾਹਿਬ ਜੀ ਕਥਨ ਕਰਦੇ ਨੇ, ਕਲਯੁਗ ਮਹਿ RAM ਨਾਮ ਹੈ ਸਾਰ। ਸਾਰ ਕਹਿੰਦੇ ਨੇ ਸ੍ਰੇਸ਼ਟ ਨੂੰ, ਉੱਤਮ ਨੂੰ। ਸਭ ਤੋਂ ਸ੍ਰੇਸ਼ਟ ਕੀ ਹੈ ਕਲਯੁਗ ਦੇ ਵਿੱਚ? ਕਲਯੁਗ ਮਹਿ RAM ਨਾਮ ਹੈ ਸਾਰ। ਇਹ ਕਲਯੁਗ ਦੇ ਸਮੇਂ ਵਿੱਚ ਸਭ ਤੋਂ ਸ੍ਰੇਸ਼ਟ ਚੀਜ਼ ਕੀ ਹੈ, ਉੱਤਮ ਚੀਜ਼ ਕੀ ਹੈ? ਤਾਂ ਮਹਾਰਾਜ ਜੀ ਕਹਿੰਦੇ ਨੇ, ਗੁਰਮੁਖ ਸਾਚਾ ਲੱਗੈ ਪਿਆਰ। ਗੁਰੂ ਦੀ ਸ਼ਰਨ ਪਿਆ, ਗੁਰੂ ਨੂੰ ਮੁਖੀ ਬਣਾਇਆ, ਪਰਮਾਤਮਾ ਨਾਲ ਸਦਾ ਨਿਭਣ ਵਾਲਾ ਪ੍ਰੇਮ ਬਣਦਾ ਹੈ। ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਮਨੁੱਖ ਗੁਰੂ ਵਾਲਾ ਨਹੀਂ ਬਣ ਸਕਦਾ ਤੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਬੰਦਾ ਰੱਬ ਨਾਲ ਨਹੀਂ ਜੁੜ ਸਕਦਾ। ਰੱਬ ਨਾਲ ਜੁੜਨਾ ਤੇ ਗੁਰੂ ਦੀ ਸ਼ਰਨ ਵਿੱਚ ਆਉਣਾ ਪੈਣਾ, ਗੁਰੂ ਵਾਲੇ ਬਣਨਾ ਪੈਣਾ ਹੈ। ਪਾਤਸ਼ਾਹ ਕਹਿੰਦੇ, ਕਲਯੁਗ ਦੇ ਵਿੱਚ ਸਭ ਤੋਂ ਉੱਤਮ ਹੈ ਤੇ ਵਾਹਿਗੁਰੂ ਜੀ ਦਾ ਨਾਮ ਹੈ, ਸਭ ਤੋਂ ਸ੍ਰੇਸ਼ਟ ਹੈ। ਗੁਰਮੁਖ ਸਾਚਾ ਲੱਗਿਆ ਪਿਆਰ। ਗੁਰਮੁਖਾਂ ਦਾ ਗੁਰੂ ਦੀ ਸ਼ਰਨ ਵਿੱਚ ਪੈ ਕੇ, ਗੁਰੂ ਨੂੰ ਮੁਖੀ ਬਣਾ ਕੇ ਕਰਤੇ ਨਾਲ ਪ੍ਰੇਮ ਪੈਂਦਾ ਹੈ। ਤੇ ਜਿਹੜਾ ਕਰਤੇ ਨਾਲ, ਵਾਹਿਗੁਰੂ ਨਾਲ ਪ੍ਰੇਮ ਨਹੀਂ ਪਾਉਂਦਾ, ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਭਜਨ ਬੰਦਗੀ ਨਹੀਂ ਕਰਦਾ, ਉਹਦੇ ਕੀਤੇ ਹੋਏ ਸੰਸਾਰ ਦੇ ਸਾਰੇ ਕਾਰਜ ਬੇਅਰਥ ਨੇ। ਕਲਯੁਗ ਮੈਂ ਬਹੁ ਕਰਮ ਕਮਾਹੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਕਲਯੁਗ ਦੇ ਸਮੇਂ ਵਿੱਚ ਜਿਹੜੇ ਜਿਹੜੇ ਆਪਾਂ ਕਰਮ ਕਮਾਉਂਦੇ ਪਏ ਆ ਨਾ, ਕਰਮ ਧਰਮ ਪਾਖੰਡ ਜੋ ਦਿਸਹਿ ਤਿਨ ਜਮ ਜਗਾਤੀ ਲੁੱਟੈ। ਇਹ ਲੁੱਟੇ ਜਾਣੇ ਹੈ, ਇਹ ਵਿਖਾਵੇ ਲਈ ਵਾਲੇ ਕਰਮ ਨਹੀਂ ਰਹਿਣੇ। ਕਲਯੁਗ ਮੈਂ ਬਹੁ ਕਰਮ ਕਮਾਹੇ। ਭਾਈ ਕਲਯੁਗ ਦੇ ਵਿੱਚ ਜਿੰਨੇ ਕਰਮ ਕਾਂਡ ਕਰਦੇ ਪਏ ਹੋ, ਨਾ ਰੁੱਤ ਨਾ ਕਰਮ ਥਾਈ ਪਾਹੇ। ਇਹ ਰੁੱਤ ਜਿਹੜੀ ਹੈ ਨਾਮ ਬੀਜਣ ਵਾਲੀ ਹੈ। ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ। ਮਹਾਰਾਜ ਜੀ ਕਹਿੰਦੇ, ਕਲਯੁਗ ਦਾ ਸਮਾਂ ਹੈ ਤੇ ਰੁੱਤ ਵਾਹਿਗੁਰੂ ਦੇ ਨਾਮ ਦੀ ਹੈ। ਹੁਣ ਰੁੱਤ ਹੋਵੇ ਕਣਕ ਬੀਜਣ ਦੀ, ਬੰਦਾ ਝੋਨਾ ਲਾ ਕੇ ਬਹਿ ਜਾਵੇ।
ਰੁੱਤ ਹੋਵੇ ਝੋਨਾ ਲਾਉਣ ਦੀ, ਬੰਦਾ ਕਣਕ ਬੀਜ ਕੇ ਬਹਿ ਜਾਵੇ, ਉਹਨੂੰ ਕੀ ਲਾਹਾ ਮਿਲਣਾ ਹੈ? ਸਿਆਣੇ ਬੰਦੇ ਨੂੰ ਪਤਾ ਨਾ ਵੀ ਕੀ ਬੀਜਣਾ ਹੈ, ਰੁੱਤ ਕਾਹਦੀ ਹੈ। ਵੱਤ ਵੀ ਆਇਆ ਪਿਆ ਤੇ ਰੁੱਤ ਵੀ ਹੋਵੇ, ਰੁੱਤ ਹੋਣੀ ਜ਼ਰੂਰੀ ਹੈ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਕਲਯੁੱਗ ਦੇ ਸਮੇਂ ਵਿੱਚ ਰੁੱਤ ਨਾਮ ਦੀ ਹੈ। ਇਹ ਤੇ ਜਿੰਨੇ ਬਾਕੀ ਕਰਮ ਕਾਂਡ ਕਰਦੇ ਪਏ, ਉਹਨਾਂ ਮਹਾਰਾਜ ਕਹਿੰਦੇ ਥਾਂ ਹੀ ਨਹੀਂ ਪੈਣੇ ਇਹ ਤਾਂ। ਕਲਯੁਗ ਮੈਂ ਬਹੁ ਕਰਮ ਕਮਾਏ, ਨਾ ਰੁੱਤ ਨਾ ਕਰਮ ਥਾਇ ਪਾਹੇ। ਬਾਦਸ਼ਾਹ ਕਹਿੰਦੇ ਰੁੱਤ ਹੈ ਹੀ ਨਹੀਂ ਇਹ ਕਰਮ ਕਾਂਡਾਂ ਦੀ, ਇਹ ਰੁੱਤ ਹੈ ਨਾਮ ਬੀਜਣ ਦੀ। ਤੇ ਕਰਮ ਕਾਂਡਾਂ ਨੂੰ ਥਾਂ ਨਹੀਂ ਮਿਲਣੀ, ਨਾ ਇਹ ਰੁੱਤ ਨੂੰ ਥਾਂ ਮਿਲੀ ਜਿਹੜੀ ਆਪਾਂ ਬਣਾ ਕੇ ਬੈਠੇ ਹੋਏ ਆ। ਕਲਯੁਗ ਮੈਂ ਰਾਮ ਨਾਮ ਹੈ ਸਾਰ। ਇਹ ਕਲਯੁਗ ਦੇ ਸਮੇਂ ਵਿੱਚ ਸ਼ਾਸਤਰਾਂ ਦੀ ਮਰਿਆਦਾ ਵੀ ਕਹਿੰਦੀ, ਮਹਾਰਾਜ ਕਹਿੰਦੇ ਹੈ, ਸਾਰੇ ਧਰਮ ਗ੍ਰੰਥ ਕਹਿੰਦੇ ਨੇ, ਸਭ ਤੋਂ ਉੱਤਮ ਹੈ ਤੇ ਵਾਹਿਗੁਰੂ ਦਾ ਨਾਮ ਜਪਣਾ ਹੈ। ਸਭ ਤੋਂ ਸ੍ਰੇਸ਼ਟ ਹੈ ਤੇ ਵਾਹਿਗੁਰੂ ਦੇ ਨਾਮ ਨਾਲ ਪ੍ਰੀਤੀ ਪਾਉਣੀ ਹੈ। ਗੁਰਮੁਖ ਸਾਚਾ ਲੱਗੈ ਪਿਆਰ। ਵੀ ਜਿਨ੍ਹਾਂ ਗੁਰਮੁਖਾਂ ਦਾ ਵਾਹਿਗੁਰੂ ਨਾਲ ਪ੍ਰੇਮ ਪੈ ਜਾਂਦਾ ਹੈ, ਨਾਮ ਨਾਲ ਪ੍ਰੇਮ ਪੈ ਜਾਂਦਾ ਹੈ, ਮਨ ਤਨ ਖੋਜ ਘਰੈ ਮਹਿ ਪਾਇਆ। ਉਹ ਬਾਹਰੋਂ ਨਹੀਂ ਖੋਜਦੇ ਰੱਬ ਨੂੰ, ਜੰਗਲਾਂ 'ਚ ਨਹੀਂ ਜਾਂਦੇ, ਉਹ ਤੀਰਥਾਂ ਤੇ ਨਹੀਂ ਭਟਕਦੇ, ਉਹ ਬਾਹਰਲੇ ਕਰਮ ਕਾਂਡਾਂ ਨੂੰ ਛੱਡ ਕੇ ਅੰਦਰੋਂ ਖੋਜ ਕਰਦੇ ਨੇ ਵਾਹਿਗੁਰੂ ਦੀ। ਤਨ ਮਨ ਖੋਜ ਘਰੈ ਮਹਿ ਪਾਇਆ। ਤੇ ਜਦੋਂ ਕੋਈ ਗੁਰਸਿੱਖ ਮਾਈ ਭਾਈ ਰੱਬ ਦੀ ਅੰਦਰੋਂ ਖੋਜ ਕਰਦਾ ਹੈ ਤੇ ਅੰਦਰ ਹੀ ਬੈਠਾ ਹੈ ਉਹ, ਉਹ ਬਾਹਰ ਥੋੜ੍ਹੀ ਹੈ, ਉਹ ਤੇ ਅੰਦਰ ਬੈਠਾ, ਰੱਬ ਤੇ ਵਿਸ਼ਾ ਮਨ ਦਾ ਹੈ ਨਾ। ਸਾਰੀ ਗੁਰਬਾਣੀ ਜਿਹੜੀ ਹੈ ਮਨ ਦੇ ਵਿਸ਼ੇ ਤੇ ਹੀ ਹੈ, ਮਨ ਸਮਝਾਈਏ। ਮਨ ਰੱਬ ਨੂੰ, ਵਾਹਿਗੁਰੂ ਨੂੰ ਬਾਹਰੋਂ ਲੱਭਦਾ ਹੈ ਤੇ ਮਹਾਰਾਜ ਜੀ ਕਹਿੰਦੇ ਮਨ ਰੱਬ ਤੇਰੇ ਅੰਦਰ ਹੈ, ਮਨ ਤੂੰ ਜੋਤ ਸਰੂਪ ਹੈ। ਸਭ ਮਹਿ ਜੋਤ ਜੋਤ ਹੈ ਸੋਇ ਸਭ, ਸਭਨਾਂ ਵਿੱਚ ਵਾਹਿਗੁਰੂ ਦੀ ਜੋਤ ਬਲ ਰਹੀ ਹੈ। ਸਭੈ ਘਟ ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਹਰੇਕ ਸਰੀਰ ਦੇ ਵਿੱਚ ਵਾਹਿਗੁਰੂ ਦੀ ਜੋਤ ਹੈ। ਮਹਾਰਾਜ ਕਹਿੰਦੇ ਤੇਰੇ ਵਿੱਚ ਵੀ ਹੈ। ਉਹਨੂੰ ਮਿਲਣਾ ਚਾਹੁੰਦਾ ਤੇ ਬਾਹਰਲੀ ਖੋਜ ਬੰਦ ਕਰ, ਅੰਦਰੋਂ ਖੋਜ ਉਹਨੂੰ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜਿਨ੍ਹਾਂ ਨੇ ਅੰਦਰੋਂ ਖੋਜਿਆ ਜੀ, ਅੰਦਰੋਂ ਪਾਇਆ ਹੈ। ਤੇ ਜਿਹੜੇ ਅੰਦਰੋਂ ਖੋਜਦੇ ਨੇ ਉਹ ਪਰੇਸ਼ਾਨ ਨਹੀਂ ਜੀ ਹੁੰਦੇ, ਉਹਨਾਂ ਦੇ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਨੇ। ਤਨ ਮਨ ਖੋਜ ਘਰੈ ਮਹਿ ਪਾਇਆ, ਗੁਰਮੁਖ ਰਾਮ ਨਾਮ ਚਿਤ ਲਾਇਆ। ਹਾਂਜੀ, ਗੁਰੂ ਦੀ ਸ਼ਰਨ ਪਿਆ, ਰੰਭੇ ਹੋਏ ਰਾਮ ਦੇ ਨਾਮ ਨਾਲ ਪ੍ਰੇਮ ਪੈ ਗਿਆ, ਮਨ ਜੁੜ ਗਿਆ, ਚਿੱਤ ਜੁੜ ਗਿਆ। ਗਿਆਨ ਅੰਜਨ ਸਤਿਗੁਰ ਤੇ ਹੋਏ। ਇਹ ਗਿਆਨ ਵਾਲਾ ਸੁਰਮਾ ਜਿਹੜਾ ਨਾ ਵੀ ਰੱਬ ਮਿਲਦਾ ਕਿਵੇਂ ਹੈ, ਰੱਬ ਨਾਲ ਮਿਲਾਪ ਕਿਵੇਂ ਬਣਾਈਏ, ਰੱਬ ਨਾਲ ਪ੍ਰੇਮ ਕਿਵੇਂ, ਰੱਬ ਤੇ ਭਰੋਸਾ ਕਿਵੇਂ ਬਣ ਜਾਏ ਵੀ ਰੱਬ ਹੈ। ਮਹਾਰਾਜ ਕਹਿੰਦੇ ਸੁਰਮਾ ਜਿਹੜਾ ਗਿਆਨ ਦਾ, ਇਹ ਗੁਰੂ ਤੋਂ ਮਿਲਦਾ ਹੈ।
ਜਿੱਥੋਂ ਮਿਲਦਾ ਤੈਨੂੰ ਉੱਥੇ ਆਉਣਾ ਪੈਣਾ ਹੈ। ਹੁਣ ਜਿਹੜਾ ਸਮਾਨ ਬਾਜ਼ਾਰ 'ਚ ਆਪਾਂ ਖਰੀਦਣ ਜਾਂਦੇ ਹਾਂ, ਆਪਾਂ ਉਸੇ ਦੁਕਾਨ ਤੇ ਪਹੁੰਚਣਾ, ਕਰਿਆਨੇ ਦੀ ਦੁਕਾਨ ਤੇ ਜਾਂਦੇ ਨਾ, ਜਿਹੜਾ ਸਮਾਨ ਕਰਿਆਨੇ ਵਾਲੀ ਦੁਕਾਨ ਤੋਂ ਮਿਲਣਾ ਉੱਥੋਂ ਹੀ ਮਿਲਣਾ ਹੈ ਜੀ, ਹੋਰ ਪਾਸੇ ਨਹੀਂ ਮਿਲ ਸਕਦਾ। ਬੰਦਾ ਸੁਨਿਆਰੇ ਕੋਲ ਜਾ ਕੇ ਕਹੇ ਵੀ ਮੈਨੂੰ ਕਰਿਆਨੇ ਦਾ ਸਮਾਨ ਦੇ ਦੇ, ਨਹੀਂ ਦੇ ਸਕਦਾ। ਤੇ ਕਰਿਆਨੇ ਵਾਲੀ ਦੁਕਾਨ ਤੇ ਜਾ ਕੇ ਕਹੇ ਮੈਨੂੰ ਸੋਨਾ ਦੇ ਦੇ, ਉੱਥੋਂ ਨਹੀਂ ਮਿਲਦਾ। ਜਿਹੜੀ ਚੀਜ਼ ਜਿੱਥੋਂ ਮਿਲਣੀ ਉੱਥੋਂ ਹੀ ਮਿਲਣੀ ਹੈ। ਮਹਾਰਾਜ ਕਹਿੰਦੇ ਗਿਆਨ ਦਾ ਸੁਰਮਾ ਤੈਨੂੰ ਗੁਰੂ ਤੋਂ ਮਿਲਣਾ ਹੈ। ਗਿਆਨ ਅੰਜਨ ਸਤਿਗੁਰ ਤੇ ਹੋਏ, RAM ਨਾਮ ਰਵ ਰਹਿਆ ਤਿਹੁ ਲੋਏ। ਤੇ ਜਿਹੜੇ ਗੁਰਮੁਖ ਇਹ ਸੁਰਮੇ ਨੂੰ ਆਪਣੀ ਅੱਖਾਂ ਵਿੱਚ ਪਾ ਲੈਂਦੇ ਨੇ, ਉਹਨਾਂ ਨੂੰ ਸਾਰੇ ਜਗਤ ਵਿੱਚ ਵਾਹਿਗੁਰੂ ਮਹਿਸੂਸ ਹੁੰਦਾ ਹੈ, ਘਰ ਵਿੱਚ ਵੀ ਤੇ ਬਾਹਰ ਵੀ, ਆਪਣੇ ਅੰਦਰ ਵੀ ਤੇ ਬਾਹਰ ਵੀ, ਆਪਣੀ ਮਾਂ ਵਿੱਚ ਵੀ, ਆਪਣੀ ਭੈਣ ਵਿੱਚ ਵੀ, ਕਿਸੇ ਦੀ ਮਾਂ ਵਿੱਚ ਵੀ ਤੇ ਕਿਸੇ ਦੀ ਭੈਣ ਵਿੱਚ ਵੀ, ਸਭਨਾਂ 'ਚ ਹੀ, ਸਭਨਾਂ ਵਿੱਚ ਮਹਿਸੂਸ ਹੁੰਦਾ ਹੈ ਵੀ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਉਹ ਵਾਹਿਗੁਰੂ ਦੀ ਜੋਤ ਸਭਨਾਂ ਵਿੱਚ ਬਲਦੀ ਪਈ ਹੈ। ਉਹ ਸਭਨਾਂ ਨੂੰ ਫਿਰ ਆਪੇ ਆਪਣਾ ਜਾਣਦਾ ਹੈ। ਨਾ ਕੋਈ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਉਹ ਵੀ ਸਭਨਾਂ ਨੂੰ ਹੀ ਆਪਣਾ ਜਾਣਦਾ ਵੀ ਸਾਰੇ ਮੇਰੇ ਹੈ, ਮੈਂ ਸਭਨਾਂ ਦਾ। ਵੱਡੀ ਸੋਚ, ਵੱਡੇ ਵਿਚਾਰ ਹੋ ਜਾਂਦੇ ਆ। ਗੁਰੂ ਸਾਹਿਬ ਜੀ ਕਹਿੰਦੇ RAM ਨਾਮ ਰਵ ਰਿਆ ਤਿਹੁ ਲੋਏ। ਉਹ ਰਾਮ ਭਾਈ ਸਭਨਾਂ ਵਿੱਚ ਹੀ ਵਸਿਆ ਹੋਇਆ, ਸਭਨਾਂ ਵਿੱਚ ਹੀ ਸਮਾਇਆ ਹੋਇਆ, ਸਭਨਾਂ ਵਿੱਚ ਹੀ ਰਹਿੰਦਾ ਹੈ। ਕਲਯੁਗ ਮੈਂ ਹਰ ਜੀਉ ਏਕ ਹੈ, ਕਲਯੁਗ ਮਹਿ ਹਰ ਜੀਉ ਏਕ ਹੋ ਰੁੱਤ ਨਾ ਕਾਈ। ਇਹ ਕਲਯੁਗ ਦੇ ਸਮੇਂ ਵਿੱਚ ਇੱਕੋ ਰੁੱਤ ਨਾਮ ਦੀ, ਮਹਾਰਾਜ ਕਹਿੰਦੇ ਨਾਮ ਸਿਮਰੋ। ਸੁਖਮਨੀ ਸਾਹਿਬ ਜੀ ਦੀ ਸੰਪੂਰਨ ਜਿਹੜੀ ਬਾਣੀ ਹੈ ਨਾ, ਇਹ ਸਿਮਰਨ ਦੇ ਆਧਾਰ ਤੇ ਹੈ। ਮਹਾਰਾਜ ਕਹਿੰਦੇ ਸਿਮਰਨ ਨਾਲ ਜੁੜ ਜਾਓ। ਤਾਂ ਕਰਕੇ ਸ਼ੁਰੂਆਤ 'ਚ ਹੀ ਮਹਾਰਾਜ ਨੇ ਕਿਹਾ ਵੀ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸ਼ੁਰੂਆਤ 'ਚ ਮਹਾਰਾਜ ਨੇ ਕਿਹਾ ਵੀ ਸਿਮਰੋ ਭਾਈ, ਵਾਹਿਗੁਰੂ ਨੂੰ ਸਿਮਰੋ। ਸਿਮਰਨਾ ਕਿਵੇਂ ਹੈ? RAM ਜਪੋ ਜੀ ਐਸੇ ਐਸੇ, ਧਰੂਵ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਉਹਨਾਂ ਨੇ ਜਪਿਆ, ਭਰੋਸਾ ਬਣਾ ਕੇ, ਵਿਸ਼ਵਾਸ ਬਣਾ ਕੇ, ਇਹ ਆਪਾਂ ਜਪੀਏ। ਕਲਯੁਗ ਮੈਂ ਹਰ ਜੀਉ ਏਕ ਹੋ ਰੁੱਤ ਨਾ ਕਾਈ। ਹੋਰ ਕਰਮ ਕਾਂਡਾਂ ਦੀ ਕੋਈ ਥਾਂ ਨਹੀਂ, ਕੋਈ ਰੁੱਤ ਨਹੀਂ। ਨਾਨਕ ਗੁਰਮੁਖ ਹਿਰਦੈ RAM ਨਾਮ ਲਿਹੋ ਜਮਾਈ। ਹੇ ਨਾਨਕ, ਗੁਰੂ ਦੀ ਸ਼ਰਨ ਵਿੱਚ ਪੈ ਕੇ ਆਪਣੇ ਹਿਰਦੇ ਵਿੱਚ ਰੱਬ ਦੇ ਨਾਮ ਦਾ ਬੀਜ ਬੀਜੀਏ।
ਰੱਬ ਦੇ ਨਾਮ ਦਾ ਬੀਜ ਬੀਜਣਾ ਜੀ। ਇੱਕ ਬੀਜ ਨੂੰ ਕਈ ਬੀਜ ਹੋਰ ਲੱਗਦੇ ਨੇ, ਚੇਤਾ ਰੱਖਿਓ। ਕਣਕ ਦਾ ਆਪਾਂ ਇੱਕ ਦਾਣਾ ਬੀਜਨੇ, ਕਿੰਨੇ ਦਾਣੇ ਲੱਗ ਜਾਂਦੇ ਆ। ਜੀਰੀ ਦਾ ਇੱਕ ਬੀਜ ਬੀਜਦੇ, ਕਿੰਨੇ ਦਾਣੇ ਲੱਗਦੇ ਆ ਉਹਨੂੰ। ਇੱਕ ਬੀਜ ਨੂੰ ਅਨੇਕਾਂ ਬੀਜ ਲੱਗਦੇ, ਦਾਣੇ ਲੱਗਦੇ ਆ। ਇੱਕ ਵਾਹਿਗੁਰੂ ਦੇ ਨਾਮ ਦਾ ਬੀਜ ਬੀਜ, ਇਹਨੂੰ ਧਰਮ ਦੇ, ਸੰਤੋਖ ਦੇ, ਦਇਆ ਦੇ ਕਈ ਬੀਜ ਲੱਗਣਗੇ, ਜਿਹੜਾ ਤੇਰਾ ਜੀਵਨ ਸੋਹਣਾ ਬਣਾ ਦੇਣਗੇ, ਜਿਹਦੇ ਨਾਲ ਤੂੰ ਸੋਹਣਾ ਬਣੇਗਾ। ਬੰਦਾ ਗੁਰਮੁਖ ਬਣਦਾ ਹੀ ਸੋਹਣਾ ਗੁਣਾਂ ਦੇ ਨਾਲ ਹੈ, ਤੇ ਗੁਣ ਵਾਹਿਗੁਰੂ ਦੇ ਜਿਹੜੇ ਨੇ, ਇਹ ਨਾਮ ਚੋਂ ਪ੍ਰਾਪਤ ਹੁੰਦੇ ਆ। ਹੁਣ ਤੀਸਰੀ ਅਸ਼ਟਪਦੀ ਆਰੰਭ ਹੁੰਦੀ ਹੈ। ਜਾਪ ਤਾਪ ਗਿਆਨ ਸਭ ਧਿਆਨ। ਜਾਪ ਕਹਿੰਦੇ ਨੇ ਵੇਦਾਂ ਦੇ ਆਦਿਕ ਜਿਹੜੇ ਮੰਤਰਾਂ ਦੇ ਜਿਹੜੇ ਜਾਪ ਕਰਨੇ, ਤਾਪ ਕਰਨੇ ਧੂਣੀਆਂ ਤਪਾਉਣੀਆਂ, ਧੂਣੀਆਂ ਤਪਾ ਕੇ ਸਰੀਰ ਨੂੰ ਤਪਾਉਣਾ। ਜਾਪ ਕਰਨੇ ਤੇ ਤਾਪ, ਤਾਪ ਹੁੰਦਾ ਜੀ ਧੂਣੀਆਂ ਤਪਾ ਕੇ ਬੈਠੇ ਰਹਿਣਾ। ਜਾਪ ਤਾਪ ਗਿਆਨ ਸਭ ਧਿਆਨ। ਜੇ ਕੋਈ ਵੇਦ ਮੰਤਰਾਂ ਦੇ ਜਾਪ ਕਰੇ, ਸਰੀਰ ਨੂੰ ਧੂਣੀਆਂ ਲਾ ਲਾ ਕੇ ਤਪਾਵੇ ਤੇ ਗਿਆਨ ਦੀਆਂ ਕਰੇ ਗੱਲਾਂ, ਗਿਆਨ ਦੀਆਂ ਗੱਲਾਂ ਕਰੇ, ਧਿਆਨ ਧਰੇ ਦੇਵੀ ਦੇਵਤਿਆਂ ਦਾ, ਵੀ ਆਹ ਦੇਵੀ ਦੀ ਆਹ ਪੂਜਾ ਕਰਾਂਗੇ, ਧਿਆਨ ਧਰਾਂਗੇ ਤੇ ਆਹ ਮਿਲੇਗਾ, ਆਹ ਦੇਵਤੇ ਦੀ ਆਹ ਪੂਜਾ ਕਰਾਂਗੇ ਤੇ ਆਹ ਮਿਲੇਗਾ। ਜਿਵੇਂ ਮਹਿਕਮੇ ਵੰਡੇ ਨਹੀਂ ਹੋਏ, ਕਹਿੰਦੇ ਬਾਰਿਸ਼ ਪਵਾਉਣੀ ਹੈ, ਇੰਦਰ ਦੇਵਤੇ ਦੀ ਪੂਜਾ ਕਰੋ, ਉਮਰ ਲੰਬੀ ਕਰਾਉਣੀ ਹੈ, ਸ਼ਿਵਜੀ ਭਗਵਾਨ ਦੀ ਪੂਜਾ ਕਰੋ। ਉਹ ਮਹਿਕਮੇ ਜਿਹੜੇ ਵੰਡੇ ਹੋਏ ਨੇ, ਮਹਾਰਾਜ ਕਹਿੰਦੇ ਨਹੀਂ ਗੁਰਸਿੱਖਾ, ਇਹ ਭਰਮ ਚ ਨਾ ਪੈ ਜੀਂ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਾਰੀ ਦੁਨੀਆ ਨੂੰ ਆਹਾਰ ਦੇਣ ਵਾਲਾ ਇੱਕੋ ਹੀ ਪਰਮਾਤਮਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸੰਸਾਰ 'ਚ ਹੈ ਨੇ ਲੋਕ, ਜਾਪ ਤਾਪ ਗਿਆਨ ਸਭ ਧਿਆਨ, ਜਿਹੜੇ ਵੇਦਾਂ ਮੰਤਰਾਂ ਦਾ ਜਾਪ ਕਰਦੇ ਨੇ, ਧੂਣੀਆਂ ਤਪਾਉਂਦੇ ਨੇ, ਗਿਆਨ ਦੀਆਂ ਗੱਲਾਂ ਕਰਦੇ ਨੇ ਤੇ ਧਿਆਨ ਲਾਉਂਦੇ ਨੇ, ਮਹਾਰਾਜ ਕਹਿੰਦੇ ਦੇਵੀ ਦੇਵਤਿਆਂ ਦਾ। ਖਟ ਸ਼ਾਸਤਰ ਸਿਮਰਤ ਵਖਿਆਨ, ਛੇ ਸ਼ਾਸਤਰ ਤੇ ਛੇ ਸਿਮਰਤੀਆਂ ਨੇ। ਖਟ ਸ਼ਾਸਤਰ ਸਿਮਰਤ ਵਖਿਆਨ, ਇਹਨਾਂ ਨੂੰ ਪੜ੍ਹ ਕੇ, ਵਿਚਾਰ ਕੇ, ਫਿਰ ਇਹਨਾਂ ਦਾ ਵਖਿਆਨ ਕਹਿੰਦੇ ਨੇ ਕਥਾ ਕਰਨੀ, ਵਿਚਾਰ ਕਰਨੀ, ਵਿਚਾਰ ਚਰਚਾ ਕਰਨੀ ਇਹਦੀ। ਖਟ ਸ਼ਾਸਤਰ ਸਿਮਰਤ ਵਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਜੋਗ ਦੇ ਸਾਧਨ ਕਰੇ, ਕਰਮ ਕਾਂਡੀ ਧਰਮ ਦੀ ਕਿਰਿਆ ਕਰੇ। ਧਰਮ ਦੀ ਕਿਰਿਆ ਕਿਹੜੀ ਕਰਨੀ ਕਰਦੇ ਨੇ ਭਲਾ? ਕਰਮ ਕਾਂਡਾਂ ਵਾਲੀ।
ਕਰਮ ਕਰਹਿ ਗੁਰ ਸ਼ਬਦ ਨਾ ਪਛਾਣਹਿ। ਜਿਹੜੇ ਲੋਕ ਕਰਮ ਕਾਂਡ ਤਾਂ ਕਰਦੇ ਨੇ, ਪਰ ਸ਼ਬਦੀ ਵਿਚਾਰ ਨੂੰ ਸਮਝਦੇ ਨਹੀਂ ਵੀ ਸ਼ਬਦ ਕੀ ਕਹਿੰਦਾ, ਗੁਰਬਾਣੀ ਕੀ ਕਹਿੰਦੀ ਪਈ ਹੈ, ਗੁਰੂ ਸਾਹਿਬ ਜੀ ਸਮਝਾਉਂਦੇ ਕੀ ਪਏ ਨੇ, ਉਹਨਾਂ ਦੇ ਕੀਤੇ ਕਰਮਕਾਂਡ ਬੇਅਰਥ ਨੇ ਭਾਈ, ਉਹ ਕਿਸੇ ਲੇਖੇ ਵਿੱਚ ਨਹੀਂ ਆਉਣ ਵਾਲੇ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧੇ ਫਿਰਿਆ। ਤੇ ਗੁਰੂ ਸਾਹਿਬ ਜੀ ਕਹਿੰਦੇ ਸਾਰਾ ਕੰਮ ਛੱਡ ਕੇ, ਸਾਰੇ ਡਿਊਟੀਆਂ ਛੱਡ ਕੇ ਜੰਗਲਾਂ 'ਚ ਭੌਂਦਾ ਫਿਰੇ, ਜੰਗਲਾਂ 'ਚ ਵਾਸਾ ਕਰ ਲਏ, ਘਰ ਨੂੰ ਛੱਡਤਾ, ਪਰਿਵਾਰ ਛੱਡਤਾ, ਜ਼ਿੰਮੇਵਾਰੀ ਛੱਡਤੀਆਂ, ਸਮਾਜ ਨੂੰ ਛੱਡ ਕੇ ਜੰਗਲਾਂ 'ਚ ਚਲਾ ਗਿਆ ਰੱਬ ਨੂੰ ਲੱਭਣ ਵਾਸਤੇ। ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਤੇ ਬੜੇ ਯਤਨ ਕਰੇ, ਕਈ ਕਿਸਮਾਂ ਦੇ ਯਤਨ ਕਰੇ ਰੱਬ ਦੀ ਪ੍ਰਾਪਤੀ ਵਾਸਤੇ, ਵੀ ਰੱਬ ਨਾਲ ਪ੍ਰੇਮ ਪੈ ਜਾਵੇ, ਰੱਬ ਨਾਲ ਮੇਰਾ ਨਾਤਾ ਜੁੜ ਜੇ, ਸਾਂਝ ਪੈ ਜਾਵੇ। ਪੁੰਨ ਦਾਨ ਹਉਮੈ ਬਹੁ ਰਤਨਾ। ਫਿਰ ਗੁਰੂ ਸਾਹਿਬ ਜੀ ਕਹਿੰਦੇ ਪੁੰਨ ਦਾਨ ਵੀ ਕਰਦਾ, ਠੀਕ ਹੈ, ਪੁੰਨ ਦਾਨ ਵੀ ਕਰਦਾ, ਤੀਰਥਾਂ ਤੇ ਵੀ ਜਾਂਦਾ, ਜੰਗਲਾਂ 'ਚ ਵੀ ਚਲਿਆ ਗਿਆ, ਸ਼ਾਸਤਰਾਂ ਨੂੰ ਸਿਮਰਤੀਆਂ ਨੂੰ ਪੜ੍ਹ ਕੇ ਵਿਖਿਆਨ ਵੀ ਕੀਤਾ, ਇਹਨਾਂ ਦੇ ਵਿਚਾਰਾਂ ਵੀ ਕਰਦਾ ਹੈ। ਪੁੰਨ ਦਾਨ ਹਉਮੈ ਬਹੁ ਰਤਨਾ, ਪੁੰਨ ਦਾਨ ਵੀ ਕਰਦਾ ਹੈ, ਹਵਨ ਵਾਸਤੇ ਘਿਓ ਵੀ ਪਾਉਂਦਾ ਦੇਸੀ ਲਿਆ ਲਾ ਕੇ ਵਿੱਚ ਉਹਦੇ। ਹਵਨ ਦੀ ਜਿਹੜੀ ਸਮੱਗਰੀ ਹੈ ਨਾ, ਉਹ ਵੀ ਇਕੱਠੀ ਕਰ ਕਰਕੇ ਲਿਆਉਂਦਾ ਹੈ ਵੀ ਹਵਨ ਕਰ ਦਈਏ। ਗੁਰਮੁਖੋ, ਹਵਨ ਕਰਨਾ ਜਿਹੜਾ ਸੀ ਨਾ, ਇਹ ਹਿੰਦੂ ਧਰਮ ਦਾ ਰੀਤੀ ਰਿਵਾਜ ਹੈ। ਜਿਵੇਂ ਆਪਣੇ ਸ੍ਰੀ ਅਖੰਡ ਪਾਠ ਸਾਹਿਬ ਹੁੰਦਾ ਹੈ, ਸਹਿ ਪਾਠ ਹੁੰਦਾ ਹੈ, ਆਪਾਂ ਦੇਗ ਬਣਾ ਕੇ ਲਿਆਉਣੀ, ਅਰਦਾਸ ਬੇਨਤੀ ਕਰਨੇ ਆ। ਇਹ ਹਿੰਦੂ ਧਰਮ ਦਾ ਕਰਮ ਹੈ ਜੀ ਹਵਨ ਕਰਨੇ, ਉਹਨਾਂ ਨੂੰ ਮੁਬਾਰਕ ਹੈ। ਉਹਨਾਂ ਨੂੰ ਜੋ ਉਹਨਾਂ ਨੇ ਦੱਸਿਆ, ਉਹਨਾਂ ਦੇਵਤਿਆਂ ਨੇ, ਉਹਨਾਂ ਦੇ ਗ੍ਰੰਥਾਂ ਨੇ, ਉਹ ਕਰਦੇ ਨੇ। ਪਰ ਸਿੱਖ ਨੂੰ ਹਵਨ ਕਰਨ ਬਾਰੇ ਨਹੀਂ ਮਹਾਰਾਜ ਨੇ ਕਿਹਾ। ਜਿਹੜਾ ਸਿੱਖ ਹੋ ਕੇ ਹਵਨ ਕਰਦਾ, ਗੁਰੂ ਦਾ ਸਿੱਖ ਨਹੀਂ ਜੀ ਉਹ। ਮਹਾਰਾਜ ਕਹਿੰਦੇ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਜਬ ਇਹ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਕਹਿੰਦੇ ਜਦੋਂ ਇਹ ਲੋਕਾਚਾਰੀ ਤੁਰ ਪੈਂਦੇ ਨੇ ਨਾ, ਫਿਰ ਮੇਰਾ ਇਹਨਾਂ ਨਾਲ ਕੋਈ ਪ੍ਰੇਮ ਨਹੀਂ ਰਹਿੰਦਾ। ਪੁੰਨ ਦਾਨ ਹਉਮੈ ਬਹੁ ਰਤਨਾ, ਪੁੰਨ ਦਾਨ ਵੀ ਕਰਦਾ ਪਾਤਸ਼ਾਹ ਕਹਿੰਦੇ ਹੈ। ਹਵਨ ਵਾਸਤੇ ਘਿਓ ਦੀ ਸਮੱਗਰੀ ਵੀ ਲੈ ਕੇ ਆਉਂਦਾ ਹੈ, ਸਮੱਗਰੀ ਵੀ ਪਾਉਂਦਾ ਘਿਓ ਦੀ। ਸਰੀਰ ਕਟਾਏ ਹਉਮੈ ਕਰ ਰਾਤੀ। ਰੱਬ ਦੇ ਨਾਲ ਪ੍ਰੇਮ ਪਾਉਣ ਵਾਸਤੇ ਕੀ ਕੀ ਕਰਦਾ ਬੰਦਾ? ਰੱਬ ਨੂੰ ਖੁਸ਼ ਕਰ ਲਵਾਂ, ਰੱਬ ਨਾਲ ਮੇਰਾ ਨਾਤਾ ਜੁੜ ਜਾਵੇ। ਇਹ ਬਾਹਰਲੇ ਕਰਮ ਕਾਂਡ ਨੇ ਜਿਹੜੇ ਆਪਾਂ ਸੁਣਦੇ ਪਏ ਆ ਜੀ। ਗੁਰੂ ਸਾਹਿਬ ਜੀ ਕਹਿੰਦੇ ਹਵਨ ਵੀ ਕਰਦਾ ਹੈ, ਪੁੰਨਦਾਨ ਵੀ ਕਰਦਾ ਹੈ। ਇਥੋਂ ਤੱਕ ਗੁਰੂ ਅਰਜਨ ਦੇਵ ਮਹਾਰਾਜ ਨੇ ਕਹਿਤਾ, ਸਰੀਰ ਕਟਾਏ ਹਉਮੈ ਕਰ ਰਾਤੀ, ਆਪਣੇ ਸਰੀਰ ਨੂੰ ਕੀਮਾ ਕੀਮਾ ਕਰਾਉਣ ਤੱਕ ਚਲਿਆ ਜਾਵੇ।
ਵੀ ਟੋਟੇ ਟੋਟੇ ਮੇਰੇ ਸਰੀਰ ਦੇ ਹੋ ਜਾਣ। ਇੱਥੋਂ ਤੱਕ ਉਹਦੀ ਬਿਰਤੀ ਬਣ, ਇੰਨਾ ਦੁੱਖ ਸਰੀਰ ਨੂੰ, ਕਸ਼ਟ ਸਰੀਰ ਨੂੰ ਦਵੇ, ਇੰਨਾ ਝੱਲੇ ਆਪਣੇ ਤੇ, ਸਰੀਰ ਕਟਾਏ ਹਉਮੈ ਕਰ ਰਾਤੀ, ਸਰੀਰ ਦਾ ਕੀਮਾ ਕੀਮਾ ਕਰਕੇ ਅੱਗ ਵਿੱਚ ਸਾੜ ਦੇਵੇ, ਸੁਆਹ ਬਣਾ ਦੇਵੇ। ਵਰਤ ਨੇਮ ਕਰੈ ਬਹੁ ਭਾਤੀ, ਵਰਤ ਵੀ ਰੱਖੇ, ਭਾਂਤ ਭਾਂਤ ਦੇ ਵਰਤ ਰੱਖਦਾ ਹੈ, ਅਨੇਕਾਂ ਅਨੇਕ ਪ੍ਰਕਾਰ ਦੇ ਬੰਧਨ ਵਿੱਚ ਬੱਝਿਆ ਹੋਇਆ ਹੈ। ਹੁਣ ਜਿਹੜੇ ਹਵਨ ਨੇ ਜਾਂ ਇਹ ਵਰਤ ਨੇ ਨਾ, ਗੁਰਬਾਣੀ 'ਚ ਮਹਾਰਾਜ ਨੇ ਕਿਹਾ, ਸੁਣਿਓ, ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਲੋਕ ਅੰਨ ਛੱਡ ਕੇ ਪਖੰਡ ਕਰਦੇ ਨੇ, ਛੋਡੈ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਅੰਨ ਛੱਡਣ ਦੇ ਨਾਲ ਕਿਸੇ ਦੀ ਉਮਰ ਲੰਬੀ ਨਹੀਂ ਹੁੰਦੀ, ਚੇਤਾ ਰੱਖਿਓ। ਅੰਨ ਛੱਡਣ ਦੇ ਨਾਲ ਘਰ 'ਚ ਬਰਕਤਾਂ ਨਹੀਂ ਪੈਂਦੀਆਂ, ਇਹ ਭੁਲੇਖੇ ਨੇ। ਅੰਨ ਛੱਡਣ ਦੇ ਨਾਲ ਸੁੱਖ ਨਹੀਂ ਮਿਲਦੇ, ਆਪਾਂ ਕਹਿੰਦੇ ਸੁੱਖ ਮਿਲ ਜਾਣਗੇ। ਸੁੱਖ ਮਿਲਣੇ ਵਾਹਿਗੁਰੂ ਦੇ ਨਾਮ ਦੇ ਵਿੱਚੋਂ ਨੇ ਤੇ ਬੰਦਾ ਬਾਹਰਲੇ ਕਰਮ ਕਾਂਡਾਂ ਨਾਲ ਜੁੜ ਗਿਆ। ਨਾਮ ਜਪਦਾ ਹੀ ਨਹੀਂ, ਸਿਮਰਨ ਕਰਦਾ ਹੀ ਨਹੀਂ, ਭਜਨ ਕਰਦਾ ਹੀ ਨਹੀਂ। ਜਿਹਨੇ ਦਾਤਾਂ ਦੇਣੀਆਂ ਉਹਨੂੰ ਤੇ ਚੇਤਾ ਹੀ ਨਹੀਂ ਕਰਦਾ ਪਿਆ, ਬਾਹਰਲੇ ਕਰਮ ਕਾਂਡਾਂ ਨਾਲ ਜੁੜ ਗਿਆ। ਤਾਂ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ, ਵਰਤ ਨੇਮ ਕਰੈ ਬਹੁ ਭਾਤੀ, ਅਨੇਕਾਂ ਪ੍ਰਕਾਰ ਦੇ ਭਾਂਤ ਭਾਂਤ ਦੇ ਵਰਤ ਰੱਖਦਾ ਪਿਆ, ਬੰਧਨਾਂ 'ਚ ਬੱਝਿਆ ਹੋਇਆ ਹੈ। ਇਹ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਤੁਲ RAM ਨਾਮ ਵਿਚਾਰ। ਭਾਈ ਇੰਨਾ ਜਿੰਨਾ ਕੁਝ ਮਰਜ਼ੀ ਕਰ ਲੈ ਤੂੰ, ਜਿੰਨਾ ਕਰਕੇ ਪਿੱਛੇ ਆਇਆ ਨਾ, ਰੱਬ ਦੇ ਨਾਮ ਦੇ ਬਰਾਬਰ ਨਹੀਂ ਪੁੱਜਿਆ ਏ, ਰੱਬ ਦੇ ਨਾਮ ਦੇ ਬਰਾਬਰ ਨਹੀਂ ਹੈ। ਨਹੀਂ ਤੁਲ RAM ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਹੇ ਨਾਨਕ, ਗੁਰੂ ਦੇ ਸਨਮੁਖ ਹੋ ਕੇ ਤੂੰ ਇੱਕ ਵਾਰੀ ਬਸ ਨਾਮ ਜਪ ਲੈ, ਗੁਰੂ ਦੇ ਸਨਮੁਖ ਹੋ ਕੇ ਨਾਮ ਨਾਲ ਸਾਂਝ ਪਾ ਬਸ। ਤੈਨੂੰ ਉੱਪਰਲਿਆ ਕਰਮ ਕਾਂਡ ਕਰਨ ਦੀ ਲੋੜ ਨਹੀਂ, ਆ ਕਰਮ ਕਾਂਡਾਂ ਨਾਲ ਤੈਨੂੰ ਜੁੜਨ ਦੀ ਲੋੜ ਨਹੀਂ। ਤਾਂ ਕਰਕੇ ਮਹਾਰਾਜ ਜੀ ਬਾਣੀ ਵਿੱਚ ਵਾਰ-ਵਾਰ ਸਮਝਾਉਂਦੇ ਨੇ ਕਿ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਹਰੇਕ ਦਮ ਨਾਲ ਤੈਨੂੰ ਵਾਹਿਗੁਰੂ ਚੇਤਾ ਆਏ, ਹਰੇਕ ਦਮ ਨਾਲ ਤੂੰ ਵਾਹਿਗੁਰੂ ਵਾਹਿਗੁਰੂ ਕਰੇ। ਜਿਹੜੇ ਸਾਹ ਨਾਲ ਰੱਬ ਚੇਤਾ ਨਹੀਂ ਨਾ ਆਉਂਦਾ, ਉਹ ਸਾਹ ਬਿਰਥਾ ਚਲਾ ਜਾਂਦਾ ਜੀ। ਤੇ ਗੁਰੂ ਸਾਹਿਬ ਜੀ ਕਹਿੰਦੇ ਤੇਰਾ ਸਾਹ ਬਿਰਥਾ ਨਹੀਂ ਜਾਣਾ ਚਾਹੀਦਾ।